ਆਪਣੇ ਵਧੀਆ ਐਲ ਈ ਡੀ ਲੱਗੀ ਆ ਨਵੀਂ ਗੇਮ ਦੇ ਨਾਲ ਜੂਵੀ ਹੋਣੀ। ਵਾਹ, ਨਾਲ ਆ ਇੱਕ ਜਵਾਬ ਆ ਲਾ ਦੇ, ਤੂੰ ਹੁੱਡੀ ਗਾਲ ਕੇ ਲਾਉਣੀ ਆ।
ਲੱਗੇ ਆ ਕਿੰਨੇ ਗਰੁੱਪ ਆ?
ਇੱਕ ਉਹ ਰੰਗ ਵਾਲੇ ਆ।
ਪੰਜ। ਇੱਕ ਮਿਸਤਰੀਆਂ ਦਾ ਗਰੁੱਪ ਏ, ਇੱਕ ਆ ਬਾਈ ਪਲੰਬਰਾਂ ਦਾ ਆ ਗਿਆ, ਇੱਕ ਆ ਰੰਗ ਵਾਲੇ, ਇੱਕ ਲਿਓ ਦੂਜੇ ਆਪਣੇ ਹੈ ਇਲੈਕਟ੍ਰੀਸ਼ੀਅਨ ਵਾਲੇ ਗਏ।
ਆਪਦੇ ਵਿਆਹ ਦੀਆਂ ਸ਼ਾਪਿੰਗਾਂ ਆਪ ਹੀ ਕਰਦੀ ਫਿਰਦੀ ਆ, ਉਹ ਜਾਂਦੀ ਆ, ਉਹ ਜਾਂਦੀ ਆ, ਉਹ ਆ ਗਈ ਸਕੂਲ। ਅੱਜ ਕੱਲੀ ਨਹੀਂ ਜਾਣਾ ਪੈਣਾ ਸਕੂਲ। ਤੈਨੂੰ ਇਹ ਗੱਲ ਤੇ ਗੁੱਸਾ ਫੁੱਲ ਵਾਲਾ।
ਦੇ ਜੇ ਪੀਰੀਅਡ ਸੀ ਨਾ, ਉਹ ਬਾਅਦ ਵਿੱਚ ਲੱਗਣੇ ਸੀ, ਉਨੇ ਚਿਰ ਨੂੰ ਪਾਪਾ ਜੀ ਲੈਣ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਗੱਲ ਆ ਨੀ ਮੱਟੂਏ ਜੀਏ ਹੈਂ, ਤੜਕੇ ਤੜਕੇ ਤੈਨੂੰ ਅੱਜ ਬੰਨਿਆ ਨਹੀਂ ਕਿਸੇ ਨੇ, ਤੂੰ ਖੁੱਲੀ ਫਿਰਦੀ ਆ। ਮੰਮੀ ਆ ਗਈ ਨਾ, ਉਹਨੇ ਤੈਨੂੰ ਬੰਨ ਦੇਣੇ।
ਵਾਓ, ਆ ਆ ਅੱਗੇ ਆਪਣੇ ਵਧੀਆ ਐਲ ਈ ਡੀ ਲੱਗੀ ਆ ਨਵੀਂ ਗੇਮ ਦੇ ਨਾਲ ਜੂਵੀ ਹੋਣੀ। ਵਾਓ, ਨਾਲ ਆ ਇੱਕ ਜਵਾਬ ਆ ਲਾ ਦੇ, ਤੂੰ ਹੁੱਡੀ ਗਾਲ ਕੇ ਲਾਉਣੀ ਆ।
ਓਏ ਸੁਬਾ ਸੁਬਾ ਪਾਈ ਦੀ ਹੁੰਦੀ ਆ।
ਲੈ ਗਿਆ ਕੁੱਤੇ ਨੂੰ ਬਾਹਰ ਗੇੜਾ ਕਢਾ ਲਿਆ?
ਚੱਲੇ ਵਾਹ ਆਈ ਆਵੇ ਵਾ।
ਨਹੀਂ ਨਹੀਂ, ਜੂਵੀ ਨੇ ਨਹੀਂ ਜਾਣਾ ਅੱਜ, ਇਹਦੀ ਅਨਬਾਕਸਿੰਗ ਕਰਾਂਗੇ ਆਪਾਂ। ਤੇ ਕਿਹੜੇ ਬੰਦੇ ਤੋਂ ਮੋਗਿਓ ਲਿਆਂਦੀ, ਬੜੇ ਭਾਅ ਚ ਲਿਆਂਦੀ, ਦੱਸ ਦਿਆਂਗੇ, ਦੱਸ ਦਿਆਂਗੇ।
ਹੂੰ, ਉਹ ਵੀ ਦੱਸਾਂ ਤੁਹਾਨੂੰ। ਚੱਲ ਚੱਲ ਚੱਲ, ਉਹ ਕਰਨ ਦਿਆ ਉਹਦਾ ਸੈਟਿੰਗ ਕਰਕੇ।
ਉਹ ਸਾਡਾ ਗਰੁੱਪ ਆ ਇੱਕ, ਆਹ ਗਰੁੱਪ ਆ ਇੱਕ, ਉਹ ਆ
ਕਿੰਨੇ ਗਰੁੱਪ ਲੱਗੇ ਆ? ਕਿੰਨੇ ਗਰੁੱਪ ਆ?
ਇੱਕ ਉਹ ਰੰਗ ਵਾਲੇ ਆ।
ਕਿੰਨੇ ਗਰੁੱਪ ਲੱਗੇ ਮਦੇ?
ਪੰਜ।
ਪੰਜ। ਇੱਕ ਮਿਸਤਰੀਆਂ ਦਾ ਗਰੁੱਪ ਏ, ਇੱਕ ਆ ਬਾਈ ਪਲੰਬਰਾਂ ਦਾ ਆ ਗਿਆ, ਇੱਕ ਆ ਰੰਗ ਵਾਲੇ, ਇੱਕ ਲਿਓ ਦੂਜੇ ਆਪਣੇ ਹੈ ਇਲੈਕਟ੍ਰੀਸ਼ੀਅਨ ਵਾਲੇ ਗਏ ਸ਼ਹਿਰ ਸਾਡੇ। ਸਤਿ ਸ੍ਰੀ ਅਕਾਲ।
ਚੇਤਾ ਆਇਆ ਵਾ? ਨਹੀਂ, ਇੰਨਾ ਆਇਆ ਤੁਸੀਂ ਖੋਪੇ ਲਾਏ ਸੀਗੇ।
ਵੇ ਬੀਬੀ, ਮੈਂ ਮਸ਼ੀਨ ਦੇ ਉੱਲੇ ਹੀ ਆ ਵੇ ਤੂੰ।
ਖੋਪੇ ਲਾ ਕੇ ਆਇਆ ਸੀ
ਹਾਂ, ਨਹੀਂ ਤੇ ਪੰਜਵਾਂ ਗਰੁੱਪ ਕਿਹੜਾ ਇਹਨਾਂ ਦਾ, ਜਿਹੜੇ ਆਪਣੇ ਡੰਗਰਾਂ ਵਾਲਿਆਂ ਦਾ?
ਬਾਰਾਂ ਵਜੇ ਉਲੇ ਇਹਨੂੰ ਦੱਸਿਆ ਵਾ। ਪੰਜਵਾਂ ਗਰੁੱਪ ਉਹ ਵੀ ਉਧਰਲੇ ਪਾਸੇ ਫਿਰਦਾ।
ਪੱਠੇ ਵਾਲੇ। ਉਹ ਰਾਜੂ ਕੱਲਾ ਹੀ ਆ ਬਈ ਬੁੱਕਦਾ ਉਧਰ ਤਾਂ, ਰਾਜੂ ਨਹੀਂ ਦੱਬਦਾ।
ਬੰਦੇ ਦੀ ਬਹੁਤ ਚੜਾਈ ਆ, ਤਿੰਨ ਤਿੰਨ ਚਾਰ ਚਾਰ ਘਰ ਵਾਲੀਆਂ ਇਹਦੀਆਂ। ਲੈ ਤੂੰ ਸੌਂਗਾ ਜਾਂਦਾ ਕਿੱਧਰ ਤੂੰ?
ਹੈ ਸਾਰਿਆਂ ਦੇ ਡੱਬ ਵਿੱਚ ਦੋ ਦੋ ਲੁਕਿਆ ਕਿਉਂ ਫਿਰਦਾ? ਉਰੇ ਆ,
ਉਰੇ ਤੇ ਆ ਤੂੰ, ਨੰਬਰ ਪਾਈਏ, ਕੋਈ ਹੋਰ ਵੀ ਹੋਵੇ ਤਾਂ ਐਡ ਕਰੋ।
ਅਰਸ਼, ਕਿਵੇਂ ਆ ਬੰਦਾ?
ਇਹ ਬੰਦਾ ਬਈ ਦੋ ਤਿੰਨ ਚਾਰ ਨੰਬਰ ਹੀ ਆ।
ਨਹੀਂ, ਬਾਹਲੇ ਤਗੜੇ ਨੰਬਰ।
ਕਹਿ ਸਕਦਾ ਇਹਨੂੰ।
ਹੂੰ। ਆ ਗਈ ਸਕੂਲ ਅੱਜ? ਕੱਲੀ ਨਹੀਂ ਜਾਣਾ ਪੈਣਾ ਸਕੂਲ। ਤੈਨੂੰ ਇਹ ਗੱਲ ਤੇ ਗੁੱਸਾ ਫੁੱਲ ਆ ਨਾ ਬਦਲਾ।
ਹਾਂ, ਹਾਫ ਡੇ ਚ ਆਈ ਹਾਂ ਮੈਂ। ਸਾਰੇ ਜਿਹੜੇ ਗੰਦੇ ਜਿਹੇ ਗੰਦੇ ਜਿਹੇ ਪੀਰੀਅਡ ਸੀ ਨਾ, ਉਹ ਬਾਅਦ ਵਿੱਚ ਲੱਗਣੇ ਸੀ। ਉਨੇ ਚਿਰ ਨੂੰ ਪਾਪਾ ਜੀ ਲੈਣ ਆਏ।
ਪਾਪਾ ਜੀ ਐ ਫੇਰ ਹੁਣ ਤੇ ਜਦੋਂ ਪਾਪਾ ਜੀ ਚਲ ਗਏ ਫੇਰ?
ਤੇ
ਤੇਰੀਆਂ ਭੈਣਾਂ ਤੇ ਘਰੇ ਆ ਆ ਉਹਨਾਂ ਨੇ ਤਾਂ ਅੱਧੀ ਛੁੱਟੀ ਤੇ ਵੀ ਨਜ਼ਾਰੇ ਲਏ।
ਫਿਰ ਕੀ ਹੋ ਗਿਆ? ਮੈਂ ਆਪਦੀਆਂ ਫਰੈਂਡਾਂ ਨਾਲ ਸੀ। ਨਾਲੇ ਮੈਮ ਨੇ ਮੈਮ ਨੇ ਨਾ ਕੁੜੀਆਂ ਕੁੜੀਆਂ ਨੂੰ ਬਿਠਾਤਾ ਵਾ। ਹੁਣ ਮੈਂ ਨਾ ਆਪਦੀ ਫਰੈਂਡ ਨਾਲ ਬੈਠੀ ਹਾਂ, ਹੁਣ ਪੱਕੀ ਸੀਟ ਹੋ ਗਈ ਸੀ।
ਆਪਦੇ ਵਿਆਹ ਦੀਆਂ ਸ਼ਾਪਿੰਗਾਂ ਆਪ ਹੀ ਕਰਦੀ ਫਿਰਦੀ ਆ। ਉਹ ਜਾਂਦੀ ਆ, ਉਹ ਜਾਂਦੀ ਆ, ਉਹ ਗਈ ਆ, ਉਹ ਗਈ ਆ, ਉਹ ਗਈ ਆ, ਉਹ ਗਈ ਆ, ਉਹ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।